ਜਦੋਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਭਾਰੀ ਨੁਕਸਾਨ ਹੁੰਦਾ ਕਈ ਜ਼ਿਲ੍ਹਿਆਂ ਦੇ ਵਿੱਚ, ਮਾਝੇ ਦੇ ਵਿੱਚ, ਉਸ ਤੋਂ ਬਾਅਦ 1200 ਕਰੋੜ ਆ ਜਿਹੜਾ ਕੇਂਦਰ ਸਰਕਾਰ ਵੱਲੋਂ ਸੂਬਾ ਸਰਕਾਰਾਂ ਨੂੰ ਭੇਜਿਆ ਜਾਂਦਾ ਕੋਈ ਹੜ੍ਹ ਪੀੜਤਾਂ ਦੇ ਲਈ, ਜਿੱਥੇ ਕੋਈ ਮੁਸੀਬਤ ਵੱਡੀ ਜਿਸ ਸੂਬੇ ਦੇ ਵਿੱਚ ਆਉਂਦੀ ਆ ਵੀ ਉੱਥੇ ਉਹ ਫੰਡ ਨੇ ਜਿਹੜੇ ਵਰਤੇ ਜਾਣ। ਪਰ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਉਸ 12,000 ਕਰੋੜ ਦਾ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਗਿਆ। ਸਾਡੇ ਨਾਭੇ ਦੇ ਵਿੱਚ ਖੜ੍ਹੇ ਨੇ ਬਰਿੰਦਰ ਬਿੱਟੂ ਨੇ, ਜੋ ਕਿ ਯੂਥ ਦੇ BJP ਦੇ ਜ਼ਿਲ੍ਹਾ ਪ੍ਰਧਾਨ ਨੇ। ਹੱਥਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, 12,000 ਕਰੋੜ ਦੀ ਗੱਲ ਨਹੀਂ ਹੋ ਰਹੀ, ਇਹ ਵੱਡੀ ਗੱਲਾਂ ਹੋਰ ਵੀ ਸਾਹਮਣੇ ਆ ਸਕਦੀਆਂ ਨੇ। ਇਸ ਤੋਂ ਇਲਾਵਾ ਕਿੱਡਾ ਕੁ ਘਪਲਾ, ਕਿੱਥੇ ਉਹ ਪੈਸਾ ਜਿਹੜਾ ਮਿਸਯੂਜ਼ ਹੋਇਆ, ਕੱਲਾ ਕੱਲਾ ਪੰਜਾਬ ਦਾ ਬੱਚਾ ਪੁੱਛਣਾ ਚਾਹੁੰਦਾ, ਜਿਹੜਾ ਕੇਂਦਰ ਸਰਕਾਰ ਵੱਲੋਂ ਫੰਡ ਜਾਰੀ ਕੀਤੇ ਗਏ ਨੇ ਪੰਜਾਬ ਸਰਕਾਰ ਨੂੰ, ਉਹ ਫੰਡ ਕਿੱਥੇ ਨੇ, ਕਿੱਥੇ ਉਹਨਾਂ ਦੀ ਦੁਰਵਰਤੋਂ ਹੋਈ ਆ, ਗੱਲਬਾਤ ਕਰਾਂਗੇ। ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਸਾਰੇ ਪੰਜਾਬ ਦਾ ਜਨਤਾ ਹਿਸਾਬ ਮੰਗ ਰਹੀ ਆਮ ਆਦਮੀ ਪਾਰਟੀ ਤੋਂ 12,000 ਕਰੋੜ ਦਾ?
ਮਾਨ ਸਾਹਿਬ, ਬਹੁਤ ਹੀ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਕੁਦਰਤੀ ਆਫਤਾਂ ਦੇ ਨਾਲ ਬਹੁਤ ਨੁਕਸਾਨ ਹੋਇਆ। ਲੋਕਾਂ ਦੇ ਘਰਾਂ ਦੀ ਛੱਤ ਸਿਰ ਤੇ ਨਹੀਂ ਰਹੀ, ਉਹਨਾਂ ਦੇ ਪਸ਼ੂ ਮਰ ਗਏ, ਬਹੁਤ ਨੁਕਸਾਨ, ਫਸਲਾਂ ਲੱਖਾਂ ਏਕੜ ਬਰਬਾਦ ਹੋ ਗਈ। ਪਰ ਉਸ ਪੋਜੀਸ਼ਨ ਦੇ ਵਿੱਚ ਸਾਡੇ ਜਿਹੜੇ ਭਗਵੰਤ ਮਾਨ ਜੀ ਬਿਲਕੁਲ ਕਿਤੇ ਵੀ ਸਿੰਸੀਅਰ ਨਜ਼ਰ ਨਹੀਂ ਆਏ ਤੇ ਜਿਹੜਾ 12,000 ਕਰੋੜ ਰੁਪਏ ਦਾ ਫੰਡ 2023 ਤੱਕ, ਜਿਹਨੂੰ ਆਪਾਂ ਡਿਸਾਸਟਰ ਫੰਡ ਕਹਿ ਦਿੰਦੇ ਆ, ਜਾਂ ਤੁਸੀਂ ਇਹ ਕਹਿ ਲਓ ਕੋਈ ਮਹਾਮਾਰੀ ਦੇ ਦੌਰਾਨ ਜਾਂ ਕੋਈ ਕੁਦਰਤੀ ਆਫਤ ਆ ਕੇ ਕੋਈ ਨੁਕਸਾਨ ਹੁੰਦਾ ਕਿਸੇ ਸੂਬੇ ਦਾ, ਉਹ ਫੰਡ ਵਰਤਣਾ ਹੁੰਦਾ। ਉਹ ਪੈਸੇ ਦੇ ਵਿੱਚੋਂ ਹੁਣ ਤੱਕ ਮਾਨ ਸਾਹਿਬ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਵੀ ਇੱਕ ਵੀ ਰੁਪਈਆ ਕਿਸੇ ਵੀ ਕਿਸਾਨ ਨੂੰ, ਕਿਸੇ ਵੀ ਮਜ਼ਦੂਰ ਨੂੰ, ਕਿਸੇ ਵੀ ਵਪਾਰੀ ਨੂੰ ਹੁਣ ਤੱਕ ਨਹੀਂ ਦਿੱਤਾ ਗਿਆ, ਜਿਸ ਦੇ ਕਾਰਨ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਵੱਲੋਂ ਅੱਜ ਕਾਲ ਸੀਗੀ, ਸ਼੍ਰੀ ਅਸ਼ਵਨੀ ਕੁਮਾਰ ਸ਼ਰਮਾ ਜੀ ਸਾਡੇ ਕਾਰਜਕਾਰੀ ਪ੍ਰਧਾਨ ਨੇ ਅਤੇ ਮਹਾਰਾਣੀ ਪਰਨੀਤ ਕੌਰ ਜੀ ਵੱਲੋਂ ਸਾਨੂੰ ਸੁਨੇਹਾ ਸੀਗਾ। ਅਸੀਂ ਅੱਜ ਪਟਿਆਲੇ ਜ਼ਿਲ੍ਹੇ ਦੇ ਵਿੱਚ ਹਰ ਇੱਕ ਬਲਾਕ ਪੱਧਰ ਤੱਕ ਅਸੀਂ ਆਪਣੇ ਜਿਹੜੇ ਹੈਗੇ ਆ ਧਰਨੇ ਪ੍ਰਦਰਸ਼ਨ ਕੀਤੇ ਆ। ਅਸੀਂ ਇਹ ਸਵਾਲ ਅੱਜ ਪੰਜਾਬ ਦਾ ਬੱਚਾ ਬੱਚਾ ਪੁੱਛਣਾ ਚਾਹੁੰਦਾ ਹੈ ਕਿ ਮਾਨ ਸਾਹਿਬ, 12,000 ਕਰੋੜ ਰੁਪਈਆ ਮੋਦੀ ਜੀ ਨੇ ਪਹਿਲਾਂ ਦਿੱਤਾ ਸੀ, 1600 ਕਰੋੜ ਹੁਣ ਦਿੱਤਾ ਹੈ, ਇਹ 13,600 ਕਰੋੜ ਰੁਪਈਏ ਦਾ ਪੰਜਾਬ ਦਾ ਬੱਚਾ ਬੱਚਾ ਅੱਜ ਹਿਸਾਬ ਮੰਗ ਰਿਹਾ ਹੈ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਚੇਤਾਵਨੀ ਦੇ ਰਿਹਾ ਹਾਂ ਕਿ ਜੇ ਇਹਨਾਂ ਨੇ ਹਿਸਾਬ ਨਾ ਦਿੱਤਾ ਤਾਂ ਲੋਕਾਂ ਨੇ ਇਹਨਾਂ ਦੇ ਮੰਤਰੀਆਂ ਦੇ ਘਰ ਘੇਰ ਲੈਣੇ ਆ। ਜਦੋਂ ਇਹ ਪਿੰਡਾਂ 'ਚ ਜਾਇਆ ਕਰਨਗੇ, ਇਹਨਾਂ ਦੀ ਬਾਂਹ ਫੜ ਕੇ ਪੁੱਛਿਆ ਕਰਨਗੇ ਕਿ ਜਦੋਂ ਪੰਜਾਬ ਦੇ ਲੋਕ ਮਰ ਰਹੇ ਸੀਗੇ, ਇੰਨਾ ਮੀਂਹ ਪਿਆ, ਉਹਨਾਂ ਨੂੰ ਰੋਟੀ ਤੱਕ ਉਹ ਬੰਦੇ ਮੁਹਤਾਜ ਹੋ ਗਏ, ਤਾਂ ਤੁਸੀਂ ਉਹ ਜਿਹੜਾ ਪੈਸਾ ਸੈਂਟਰ ਵੱਲੋਂ ਆਇਆ ਸੀ, ਉਹ ਪੈਸਾ ਤੁਸੀਂ ਉਹਨਾਂ ਲੋਕਾਂ ਨੂੰ ਕਿਉਂ ਨਹੀਂ ਦਿੱਤਾ? ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ।
ਅੱਜ ਹਲਕਾ ਲੈਵਲ ਤੇ ਪੰਜਾਬ ਸੂਬੇ ਦੇ ਵਿੱਚ ਪ੍ਰਦਰਸ਼ਨ ਜਿਹੜੇ ਕੀਤੇ ਜਾ ਰਹੇ ਨੇ BJP ਵੱਲੋਂ, ਪਰ ਸਰਕਾਰ ਦੇ ਕਹਿੰਦੇ ਕੰਨ ਤੇ ਜੂੰ ਨਹੀਂ ਅਜੇ ਤੱਕ ਸਰਕੀ। ਭਗਵੰਤ ਮਾਨ ਤਾਂ ਦਾਖਲ ਪਿਆ ਸੀ ਹਸਪਤਾਲ ਦੇ ਵਿੱਚ, ਪਰ ਉਸ ਤੋਂ ਬਾਅਦ ਵੀ ਕੋਈ ਜਵਾਬ ਨਹੀਂ ਇਸ ਪੈਸੇ ਦਾ ਅਜੇ ਤੱਕ ਆਇਆ।
ਮਾਨ ਸਾਹਿਬ, ਸਰਕਾਰ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਹੀ ਸਿੰਸੀਅਰ ਨਹੀਂ ਹੈਗੀ, ਪਰ ਦੁੱਖ ਦੀ ਗੱਲ ਤਾਂ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਫੇਰ ਚੁਟਕਲੇਬਾਜ਼ੀ ਹੋ ਰਹੀ ਹੈ। ਇਹ ਕਹਿ ਰਹੇ ਨੇ ਅਸੀਂ ਹੈਲੀਕਾਪਟਰ ਦੇਤਾ। ਉਹ ਤੁਸੀਂ ਭਰਾਵੋ, ਜੇ ਹੈਲੀਕਾਪਟਰ ਰਾਹੀਂ ਆਟੇ ਦੀ ਥੈਲੀ ਦਿੱਤੀ ਹੈ ਕਿਸੇ ਨੂੰ, ਉਹਦਾ ਪਾਣੀ 'ਚ ਡਿੱਗੀ ਹੈ ਯਾਰ, ਤੁਸੀਂ ਘੱਟੋ ਘੱਟ ਹੁਣ ਤਾਂ ਡਰਾਮੇਬਾਜ਼ੀ ਨਾ ਕਰੋ। ਦਿੱਲੀ ਦੇ ਜਿਹੜੇ ਲੋਕ ਨੇ ਉਹ ਪੰਜਾਬ ਚਲਾ ਰਹੇ ਨੇ। ਦਿੱਲੀ ਦੇ ਲੋਕਾਂ ਨੂੰ ਕੀ ਪਤਾ ਕਿ ਸਾਡੇ ਪੰਜਾਬ ਦਾ ਕੀ ਸੱਭਿਆਚਾਰ ਹੈ, ਕਿਵੇਂ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਂਦਾ, ਕਿਵੇਂ ਇਹਨਾਂ ਦੀ ਗਿਰਦਾਵਰੀ ਕੀਤੀ ਜਾਂਦੀ ਹੈ। ਇਹਨਾਂ ਨੂੰ ਕੋਈ ਜਾਣਕਾਰੀ ਹੈ ਨਹੀਂ। ਤੇ ਜਦੋਂ ਇਹਨਾਂ ਕੋਲੋਂ ਪੁੱਛਿਆ ਜਾਂਦਾ, ਕਹਿੰਦੇ ਸਾਡੇ ਕੋਲ ਤਾਂ ਕੋਈ ਫੰਡ ਆਇਆ ਹੀ ਹੈ ਨਹੀਂ। ਕੇਂਦਰ ਸਰਕਾਰ ਦੀਆਂ ਜਿੰਨੀਆਂ ਏਜੰਸੀਆਂ ਨੇ, ਉਹ ਪੰਜਾਬ ਸਰਕਾਰ ਦੇ ਜਿਹੜੇ ਸਾਡੇ ਚੀਫ ਸੈਕਟਰੀ ਨੇ, ਉਹਨਾਂ ਨੂੰ ਮਿਲ ਕੇ ਗਏ ਨੇ ਕਿ ਜਿਹੜਾ ਉਹ ਫੰਡ ਹੈ ਸਾਨੂੰ ਹਿਸਾਬ ਦਿਓ, ਤੁਹਾਨੂੰ ਅਸੀਂ ਹੋਰ ਫੰਡ ਦਈਏ। ਅਸੀਂ ਇਹ ਨਹੀਂ ਕਹਿੰਦੇ ਵੀ 13,600 ਕਰੋੜ ਰੁਪਈਆ ਕਾਫੀ ਹੈ। ਅਸੀਂ ਕਹਿੰਦੇ ਹਾਂ 13,600 ਕਰੋੜ ਰੁਪਏ ਤੁਸੀਂ ਖਰਚੋ, ਉਸ ਤੋਂ ਬਾਅਦ ਸਾਡੇ ਪੰਜਾਬ ਦੀ ਸਾਰੀ ਸੀਨੀਅਰ ਲੀਡਰਸ਼ਿਪ ਤਿਆਰ ਬੈਠੀ ਹੈ, ਉਹ ਤੁਹਾਡੇ ਨਾਲ ਜਾਣਗੇ, ਮੁੱਖ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਨਗੇ ਕਿ ਸਾਨੂੰ ਹੋਰ ਫੰਡ ਚਾਹੀਦਾ। ਇਹ ਕਹਿੰਦੇ ਸਾਨੂੰ ਫੰਡ ਹੋਰ ਦਿਓ। ਕੋਈ 50,000 ਕਰੋੜ ਮੰਗਦਾ ਮਾਨ ਸਾਹਿਬ, ਕੋਈ 60,000 ਕਰੋੜ ਮੰਗਦਾ, ਕੋਈ 70,000 ਕਰੋੜ ਮੰਗਦਾ। ਉਹ ਭਰਾਵੋ, ਤੁਸੀਂ ਸਲਾਹ ਕਰ ਲਓ ਪਹਿਲਾਂ ਕਿੰਨਾ ਫੰਡ ਚਾਹੀਦਾ ਹੈ ਅਤੇ ਉਹ ਫੰਡ ਤੁਹਾਨੂੰ ਆਪਣੇ ਖਾਣ ਵਾਸਤੇ ਚਾਹੀਦਾ ਜਾਂ ਉਹ ਹੜ੍ਹ ਪੀੜਤ ਇਲਾਕੇ ਦੇ ਵਿੱਚ ਲੋਕਾਂ ਦੀ ਮਦਦ ਕਰਨ ਵਾਸਤੇ ਚਾਹੀਦਾ, ਇਹ ਵੀ ਕਲੀਅਰ ਕਰ ਦਿਓ।
ਟਿਵਾਣਾ ਸਾਹਿਬ, ਤੁਸੀਂ ਵੀ ਪਹੁੰਚੇ ਹੋਏ ਨਾਭਾ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਇਹ ਹਿਸਾਬ ਕਿਤਾਬ ਕਿਉਂ ਨਹੀਂ ਦੇ ਰਹੀ ਪੰਜਾਬ ਸਰਕਾਰ?
ਦੇਖੋ ਜੀ, ਇਹਨਾਂ ਨੂੰ ਕੋਈ ਵੀ ਪਤਾ ਹੀ ਨਹੀਂ ਹੈ ਵੀ ਪੈਸਾ ਕਿੱਥੇ ਗਿਆ। ਇਹ ਦੱਸਦੇ ਨੇ ਵੀ 12,000 ਕਰੋੜ ਕਿੱਥੇ ਗਿਆ। ਸਾਡਾ ਪਹਿਲਾ ਮੁੱਦਾ ਤਾਂ ਇਹ ਹੈ, ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ। ਕੋਈ ਤਾਂ ਕਹਿੰਦਾ ਸਾਡੇ ਕੋਲ ਹੈਗਾ, ਚੀਮਾ ਸਾਹਿਬ ਵਿੱਤ ਮੰਤਰੀ ਇਹਨਾਂ ਦੇ ਮਾਨਯੋਗ, ਉਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਹੈਗਾ। 250 ਕਰੋੜ ਰੁਪਏ ਇਹਨਾਂ ਕੋਲ ਪਹਿਲਾਂ ਸਫਾਈ, ਨਾਲਿਆਂ ਦੀ ਸਫਾਈ, ਨਹਿਰਾਂ ਦੀ ਸਫਾਈ ਵਾਸਤੇ ਆਇਆ। ਇਹਨਾਂ ਨੂੰ ਸੂਚਿਤ ਕੀਤਾ ਗਿਆ ਕਿ ਪਾਣੀ ਆਉਣਾ। ਇਹਨਾਂ ਕੋਈ ਇਹਨਾਂ ਤੇ ਜੂੰ ਨਹੀਂ ਸਰਕਦੀ। ਇਹਨਾਂ ਤੇ ਜੂੰ ਉਦੋਂ ਸਰਕੂਗੀ ਜਦੋਂ ਉਰੇ ਦੇ ਹਾਲਾਤ ਨੇ ਜਿਹੜੇ ਨੇਪਾਲ ਵਾਂਗ ਬਣ ਜਾਣਗੇ, ਲੋਕ ਇਹਨਾਂ ਨੂੰ ਘਰੋਂ ਕੱਢ ਕੱਢ ਕੇ ਕੁੱਟਣਗੇ, ਫੇਰ ਇਹਨਾਂ ਦੇ ਕੰਨਾਂ ਤੇ ਜੂੰ ਸਰਕੂ। ਪਰ ਸਾਨੂੰ ਜਿਹੜੇ ਆਦੇਸ਼ ਨੇ ਭਾਜਪਾ, ਭਾਰਤੀ ਜਨਤਾ ਪਾਰਟੀ ਜਿਹੜਾ ਪਿੰਡਾਂ ਪਿੰਡਾਂ 'ਚ, ਘਰਾਂ ਘਰਾਂ 'ਚ ਜਾ ਕੇ ਦੱਸੂਗੀ ਔਰ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪੂਰਾ ਮੁਆਵਜ਼ਾ ਅਸੀਂ ਦਵਾ ਕੇ ਹਟਾਂਗੇ। ਉਦੋਂ ਤੱਕ ਅਸੀਂ ਚੁੱਪ ਕਰਕੇ ਨਹੀਂ ਬੈਠਦੇ।
ਹਾਂ ਬਿਲਕੁਲ, ਵੱਖ-ਵੱਖ ਆਗੂਆਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਆ, ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਸ਼ਮੂਲੀਅਤ ਕਰ ਰਹੇ ਹੋ, ਬਲਾਕ ਨਾਭਾ ਬਲਾਕ ਪ੍ਰਧਾਨ ਹੋ।
ਜਿਹੜੀ ਇਹ ਸਰਕਾਰ ਹੈ ਜੀ, ਇਹ ਝੂਠਿਆਂ ਦੀ ਪੰਡ ਬਣ ਚੁੱਕੀ ਹੈ। ਇਹ ਜਿਹੜੀ ਗੱਲ ਕਰਦੀ ਹੈ ਝੂਠ ਕਹਿੰਦੀ ਹੈ ਜੀ। ਇਹਨਾਂ ਨੇ 12,000 ਕਰੋੜ ਰੁਪਇਆ ਕਹਿੰਦੇ ਜੀ ਸਾਡੇ ਕੋਲ ਤਾਂ ਆਇਆ ਹੀ ਨਹੀਂ, ਜਦ ਕਿ ਕੈਗ ਦੀ ਰਿਪੋਰਟ ਆ ਚੁੱਕੀ ਹੈ, ਸਾਰਾ ਕੁਝ ਆ ਚੁੱਕਿਆ ਹੈ, ਸਾਰਾ ਸਾਹਮਣੇ ਆ ਚੁੱਕਿਆ ਇਹਨਾਂ ਦਾ ਵੀ 12,000 ਕਰੋੜ ਇਹਨਾਂ ਕੋਲ ਆਇਆ ਹੋਇਆ, ਪਰ ਇਹਨਾਂ ਨੇ ਹੁਣ ਵਰਤਿਆ ਕਿੱਥੇ ਹੈ, ਇਹ ਕੇਂਦਰ ਸਰਕਾਰ ਪੁੱਛ ਰਹੀ ਹੈ ਤਾਂ ਇਹ ਦੱਸ ਨਹੀਂ ਰਹੇ। ਸੋ ਇਹਨਾਂ ਨੂੰ ਹੜ੍ਹ ਪੀੜਤਾਂ ਲਈ ਕੋਈ ਦਇਆ ਨਹੀਂ ਹੈ ਕਿਸੇ ਤਰ੍ਹਾਂ ਦੀ। ਲੋਕ ਪੈਸਾ ਪੈਸਾ ਤਰਾਹੀ ਤਰਾਹੀ ਕਰ ਰਹੇ ਨੇ, ਪਰ ਇਹਨਾਂ ਕੋਲ, ਇਹ ਕਹਿੰਦੇ ਸਾਡੇ ਕੋਲ ਤਾਂ ਹੈ ਹੀ ਨਹੀਂ ਜੀ। ਉਹ ਜੇ ਹੈ ਨਹੀਂ ਤਾਂ ਗਿਆ ਕਿੱਥੇ?
ਬਿਲਕੁਲ, BJP ਦੇ ਜਿਹੜੇ ਵਰਕਰ ਨੇ, ਆਗੂ ਨੇ, ਉਹ ਇਹੀ ਗੱਲ ਕਹਿ ਰਹੇ ਨੇ ਵੀ ਕੇਂਦਰ ਸਰਕਾਰ ਵੱਲੋਂ ਪੈਸਾ ਜਿਹੜਾ ਪੰਜਾਬ ਦੇ ਲਈ ਭੇਜਿਆ ਗਿਆ, ਪਰ ਇਹਨਾਂ ਦਾ ਕਹਿਣਾ ਕਿ ਪੰਜਾਬ ਦੇ ਜਿਹੜੇ ਵਿੱਤ ਮੰਤਰੀ ਨੇ ਜਾਂ ਕੋਈ ਹੋਰ ਮੰਤਰੀ ਨੇ ਜਾਂ ਵਿਧਾਇਕ ਨੇ, ਉਹ ਕਹਿ ਰਹੇ ਨੇ ਪੰਜਾਬ ਦੇ ਵਿੱਚ ਪੈਸਾ ਨਹੀਂ ਆਇਆ। ਪਰ ਹੁਣ ਜਿਹੜੇ ਕੇਂਦਰ ਦੀਆਂ ਏਜੰਸੀਆਂ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉਹ ਜਾਂਚ ਲੋਕਾਂ ਦੇ ਸਾਹਮਣੇ ਆਵੇਗੀ, ਫਿਰ ਪਤਾ ਲੱਗੇਗਾ ਕਿ 1200 ਕਰੋੜ ਰੁਪਈਆ ਕਿੱਥੇ ਆ।
ਪੰਜਾਬ ਸਰਕਾਰ ਮੁਰਦਾਬਾਦ,
ਨਾਭਾ ਤੋਂ
ਮੁਰਦਾਬਾਦ, ਮੁਰਦਾਬਾਦ।